ਸਤਿ ਸ਼੍ਰੀ ਅਕਾਲ, dainiksavera ਦੇ ਵਿੱਚ ਤੁਹਾਡਾ ਸਵਾਗਤ ਹੈ। ਇੱਕ ਬੇਹੱਦ ਦਰਦਨਾਕ ਹਾਦਸਾ ਸਾਹਮਣੇ ਆਇਆ, ਜਿੱਥੇ ਬਾਰਾਂ ਸਾਲਾ ਬੱਚੇ ਦੀ ਦਰਦਨਾਕ ਮੌਤ ਹੋ ਗਈ ਹੈ। ਦਰਅਸਲ ਇਹ ਬੱਚਾ ਦਰਖਤ ਦੇ ਉੱਤੇ ਚੜ੍ਹ ਕੇ ਜਾਮਣ ਤੋੜ ਰਿਹਾ ਹੁੰਦਾ ਤਾਂ ਇਸੇ ਦੌਰਾਨ ਉਹ ਕਈ ਫੁੱਟ ਹੇਠਾਂ ਡਿੱਗ ਜਾਂਦਾ ਹੈ, ਜਿਸ ਕਰਕੇ ਬੱਚੇ ਦੀ
punjab 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं, मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਦਰਅਸਲ ਇਹ ਬੱਚਾ ਦਰਖਤ ਤੇ ਚੜ੍ਹ ਕੇ ਜਾਮਣ ਤੋੜ ਰਿਹਾ ਸੀ, ਜਿਸ ਦੀ ਉਮਰ ਬਾਰਾਂ ਸਾਲ ਦੱਸੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਤੀਹ ਫੁੱਟ ਦੀ ਉਚਾਈ ਤੋਂ ਇਹ ਬੱਚਾ ਸਿੱਧਾ ਹੇਠਾਂ ਡਿੱਗ ਜਾਂਦਾ ਹੈ, ਜਿਸ ਕਰਕੇ ਇਸ ਦੀ ਸਿਰ ਦੇ ਉੱਤੇ ਗੰਭੀਰ ਸੱਟ ਲੱਗਦੀ ਹੈ ਤੇ ਮੌਕੇ ਤੇ ਹੀ ਇਸ ਦੀ ਮੌਤ ਹੋ ਜਾਂਦੀ ਹੈ। ਤਾਂ ਖੰਨਾ ਤੋਂ ਇਹ ਬੇਹੱਦ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲਲਹੇੜੀ ਰੋਡ ਇਲਾਕੇ ਦੇ ਵਿੱਚ ਦਰਖਤ ਦੇ ਉੱਤੇ ਚੜ੍ਹ ਕੇ ਬਾਰਾਂ ਸਾਲਾ ਬੱਚਾ ਜਾਮਣ ਤੋੜ ਰਿਹਾ ਹੁੰਦਾ ਤਾਂ ਇਸੇ ਦੌਰਾਨ ਉਸ ਦਾ ਬੈਲੈਂਸ ਵਿਗੜਦਾ ਹੈ ਤਾਂ ਤੀਹ ਫੁੱਟ ਉਚਾਈ ਤੋਂ ਸਿੱਧਾ ਹੇਠਾਂ ਡਿੱਗ ਜਾਂਦਾ ਹੈ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਨੂੰ ਜਿਸ ਵੇਲੇ ਇਸ ਘਟਨਾ ਦੀ ਖਬਰ ਲੱਗਦੀ ਹੈ ਤਾਂ ਉਹਨਾਂ ਦੇ ਵਿੱਚ ਜਿਹੜਾ ਸਨਸਨੀ ਫੈਲ ਗਈ, ਦਹਿਸ਼ਤ ਦਾ ਮਾਹੌਲ ਪਾਇਆ ਗਿਆ ਅਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਅਚਾਨਕ ਬੱਚਾ ਘਰੋਂ ਖੇਡਣ ਲਈ ਨਿਕਦਾ ਨਿਕਲਦਾ ਹੈ ਤੇ ਆਪਣੇ ਸਾਥੀਆਂ ਦੇ ਨਾਲ ਪੇੜ ਦੇ ਉੱਤੇ ਚੜ੍ਹ ਕੇ ਜਿਹੜਾ ਜਾਮਨ ਤੋੜ ਰਿਹਾ ਹੁੰਦਾ ਤਾਂ ਇਸੇ ਦੌਰਾਨ ਉਸ ਦੇ ਨਾਲ ਵੱਡਾ ਹਾਦਸਾ ਹੋ ਜਾਂਦਾ ਹੈ। ਤੀਹ ਫੁੱਟ ਦੀ ਉਚਾਈ ਤੋਂ ਸਿੱਧਾ ਹੇਠਾਂ ਡਿੱਗ ਜਾਂਦਾ ਹੈ, ਸਿਰ ਦੇ ਵਿੱਚ ਗੰਭੀਰ ਸੱਟ ਲੱਗਦੀ ਹੈ।
ਜਦੋਂ ਪਰਿਵਾਰ ਦੇ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ ਉਸਦੇ ਵੱਲੋਂ ਬੱਚਿਆਂ ਜਿਹੜਾ ਬੱਚਾ ਹੈ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਲੈ ਕੇ ਜਾਇਆ ਜਾਂਦਾ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤਾਂ ਬੇਹੱਦ ਦੁਖਦਾਈ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਾਰਾਂ ਸਾਲਾ ਆਨੰਦ ਕੁਮਾਰ, ਜੋ ਕਿ ਦਸ਼ਮੇਸ਼ ਨਗਰ ਲਲਹੈੜੀ ਰੋਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਸ ਦੀ ਮੌਤ ਹੋ ਗਈ ਹੈ। ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਦੋਂ ਇਸ ਘਟਨਾ ਦਾ ਪਤਾ ਲੱਗਾ ਤਾਂ ਪਰਿਵਾਰ ਮੈਂਬਰਾਂ ਦੇ ਵੱਲੋਂ ਹਸਪੀਟਲ ਆਪਣੇ ਬੱਚੇ ਨੂੰ ਲਿਜਾਇਆ ਗਿਆ, ਪਰ ਡਾਕਟਰ ਬੱਚੇ ਨੂੰ ਨਹੀਂ ਬਚਾ ਸਕੇ ਕਿਉਂਕਿ ਗੰਭੀਰ ਸੱਟ ਲੱਗੀ ਸੀ ਉਹਦੇ ਸਿਰ ਦੇ ਉੱਤੇ। ਤਾਂ ਪਰਿਵਾਰ ਦੇ ਵੱਲੋਂ ਹਸਪੀਟਲ ਦੇ ਬਾਹਰ ਹੀ ਵਿਰਲਾਪ ਕਰਨਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਬੱਚੇ ਦੀ ਮੌਤ ਹੋ ਜਾਣਾ ਪਰਿਵਾਰ ਦੇ ਵਿੱਚ ਸਦਮੇ ਦੀ ਲਹਿਰ ਪਾਈ ਜਾ ਰਹੀ ਹੈ। ਵੱਡੀ ਘਟਨਾ, ਘਰੋਂ ਖੇਡਣ ਗਿਆ ਬੱਚਾ ਅਤੇ ਕੁਝ ਸਮੇਂ ਬਾਅਦ ਹੀ ਉਸ ਦੀ ਮੌਤ ਦੀ ਖਬਰ ਆ ਜਾਂਦੀ ਹੈ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਬੱਚਾ ਅਕਸਰ ਹੀ ਜਿਹੜੀ ਪਿੰਡ ਦੀ ਮੋਟਰ ਲੱਗੀ ਹੋਈ ਸੀ ਉੱਥੇ ਖੇਡਣ ਲਈ ਜਾਂਦੇ ਨੇ, ਤਾਂ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਭਾਣਾ ਉਹਨਾਂ ਦੇ ਨਾਲ ਵਰਤ ਜਾਣਾ ਹੈ। ਜਦੋਂ ਬੱਚਾ ਮੋਟਰ ਦੇ ਉੱਤੇ ਖੇਡਣ ਗਿਆ ਤਾਂ ਮੋਟਰ ਦੇ ਕੋਲ ਹੀ ਦਰਖਤ ਲੱਗਾ ਹੋਇਆ ਜਾਮਣਾ ਦਾ, ਤਾਂ ਜਾਮਣ ਤੋੜਨ ਲਈ ਜਦੋਂ ਇਹ ਬੱਚਾ ਪੇੜ ਦੇ ਉੱਤੇ ਚੜ੍ਹਦਾ ਹੈ ਤਾਂ ਇਸ ਦਾ ਬੈਲੈਂਸ ਵਿਗੜਦਾ ਤਾਂ ਹੇਠਾਂ ਡਿੱਗ ਜਾਂਦਾ ਹੈ। ਸਿਰ ਦੇ ਭਾਰ ਇਹ ਬੱਚਾ ਡਿੱਗਦਾ ਹੈ, ਜਿਸ ਕਰਕੇ ਇਸ ਨੂੰ ਗੰਭੀਰ ਸੱਟ ਲੱਗਦੀ ਹੈ ਸਿਰ ਦੇ ਵਿੱਚ ਅਤੇ ਜ਼ਖਮੀ ਹਾਲਤ ਦੇ ਵਿੱਚ ਹੀ ਇਸ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ, ਪਰ ਡਾਕਟਰਾਂ ਦੇ ਵੱਲੋਂ ਬੱਚੇ ਨੂੰ ਨਹੀਂ ਬਚਾਇਆ ਜਾ ਸਕਿਆ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਜਿਹੜਾ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਵੱਡਾ ਭਾਣਾ ਜਿਹੜਾ ਉਹ ਵਾਪਰ ਗਿਆ ਹੈ, ਬਾਰਾਂ ਸਾਲਾ ਬੱਚੇ ਦੀ ਮੌਤ ਹੋ ਗਈ ਹੈ, ਜਿਸ ਕਰਕੇ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਜਿਹੜਾ ਦੁੱਖ ਦੀ ਘੜੀ ਜਿਹੜੀ ਹੈ ਉਹ ਆਈ ਹੋਈ ਹੈ। ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਅਮੂਮਨ ਅਸੀਂ ਦੇਖਦੇ ਹਾਂ ਕਿ ਛੋਟੀ ਛੋਟੀ ਗੱਲਾਂ ਕਰਕੇ ਕਈ ਵਾਰੀ ਜਾਨ ਤੇ ਬਣ ਜਾਂਦੀ ਹੈ। ਅਕਸਰ ਹੀ ਬੱਚੇ ਜਿਹੜੇ ਨੇ ਸ਼ੈਤਾਨੀਆਂ ਕਰਦੇ ਨਜ਼ਰ ਆਉਂਦੇ ਨੇ, ਤਾਂ ਮਾਪਿਆਂ ਨੂੰ ਕੀ ਪਤਾ ਸੀ ਕਿ ਉਹਨਾਂ ਦਾ ਬੱਚਾ ਜਦੋਂ ਘਰੋਂ ਖੇਡਣ ਲਈ ਜਾਵੇਗਾ ਤਾਂ ਉਹ ਵਾਪਸ ਪਰਤ ਕੇ ਘਰ ਨਹੀਂ ਆਵੇਗਾ। ਤਾਂ ਬੇਹੱਦ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦਰਖਤ ਤੇ ਚੜ੍ਹੇ ਬਾਰਾਂ ਸਾਲਾਂ ਬੱਚੇ ਦੀ ਦਰਦਨਾਕ ਮੌਤ ਹੋ ਗਈ ਹੈ। ਉੱਥੇ ਹੀ ਪਰਿਵਾਰ ਦੇ ਵਿੱਚ ਜਿਹੜਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਮਾਪਿਆਂ ਦੇ ਹੰਝੂ ਨਹੀਂ ਦੇਖੇ ਜਾ ਰਹੇ। ਤਾਂ ਖੰਨਾ ਤੋਂ ਇਹ ਬੇਹੱਦ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲਲਹੈੜੀ ਰੋਡ ਇਲਾਕੇ ਦੇ ਵਿੱਚ ਦਰਖਤ ਤੇ ਚੜ੍ਹ ਕੇ ਜਦੋਂ ਬੱਚਾ ਜਾਮਣ ਤੋੜ ਰਿਹਾ ਸੀ ਤਾਂ ਤੀਹ ਫੁੱਟ ਦੀ ਉਚਾਈ ਤੋਂ ਸਿੱਧਾ ਹੇਠਾਂ ਡਿੱਗ ਜਾਂਦਾ ਹੈ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।